P eleven eighty-six code ਆਉਂਦਾ ਹੋਵੇ। ਕਸਟਮਰ ਬੜਾ ਪਰੇਸ਼ਾਨ ਸੀ, ਗੱਡੀ ਦੇ ਵਿੱਚ pickup ਦਾ ਮਸਲਾ ਹੱਲ ਨਹੀਂ ਹੋ ਰਿਹਾ ਸੀ। Preet Motors Moga, ਗੁਰਪ੍ਰੀਤ ਸਿੰਘ ਜੱਸਲ। ਜਾਣਕਾਰੀ, ਕਸਟਮਰ ਬਠਿੰਡੇ ਤੋਂ ਆਇਆ, ਕਿਵੇਂ ਖੁਸ਼ ਕੀਤਾ, ਨਿੱਕੀਆਂ ਨਿੱਕੀਆਂ ਪ੍ਰੋਬਲਮ ਹੁੰਦੀਆਂ, ਉਹ ਕਿਵੇਂ ਸੋਲਵ ਆਊਟ ਕਰੀਦੀਆਂ। ਦੋਸਤੋ, ਬਹੁਤ ਸਾਰੇ ਦੋਸਤਾਂ ਦੇ ਇਧਰ ਧਿਆਨ ਨਹੀਂ ਹੁੰਦਾ, ਇੰਜੈਕਟਰ ਵੇਖ ਲਏ, ਪੰਪ ਵੇਖ ਲਏ, ਪਰ ਡੀਜ਼ਲ ਟੈਂਕ ਦੇ ਉੱਪਰ ਜਿਹੜਾ ਲੱਗਿਆ ਹੋਇਆ ਇੱਕ ਮੋਟਰ ਵਾਲਾ ਪਾਰਟ ਹੈ, ਉਹ ਵੀ ਅਹਿਮ ਹੈ। ਅਗਰ ਡੀਜ਼ਲ ਏਅਰ ਟਾਈਟ ਨਹੀਂ ਨਾ ਹੋਊਗਾ ਤੇ ਸਮੱਸਿਆ ਆਉਂਦੀ ਰਹਿਣਗੀ। ਕਸਟਮਰ ਖੁਸ਼ ਗਿਆ ਹੈ। ਪੂਰੀ ਵੀਡੀਓ ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਪਾਵਾਂਗੇ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਆਪਾਂ ਗੱਡੀ ਦਾ ਕੀਤਾ ਮਸਲਾ ਹੱਲ, ਗੱਡੀ ਦੀ ਬਣਾਈ ਆ pickup. ਆਪਾਂ ਕਸਟਮਰ ਨੂੰ ਪੁੱਛਾਂਗੇ ਵੀ ਉਹ ਕਿੰਨੇ ਕੁ ਖੁਸ਼ ਨੇ। Preet Motors Moga, video like, share and comment ਜ਼ਰੂਰ ਕਰਿਓ। ਪੂਰੀ ਵੀਡੀਓ ਦਾ ਲਿੰਕ ਨਾਲ ਹੈ।
ਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਾਜੀ, ਜਿਹੜੇ ਤੁਹਾਡੇ ਫਾਲਟ ਸੀਗੇ ਉਹ ਨਿਕਲ ਗਏ?
ਨਿਕਲ ਗਏ ਜੀ।
ਜੋ ਸੋਚ ਕੇ ਆਏ ਸੀ?
ਕੰਪਲੀਟ ਹੈ ਜੀ, ਸੈਟੀਸਫੈਕਸ਼ਨ ਹੈ ਪੂਰੀ।
ਹੈਪੀ ਹੋ?
ਹੈਪੀ।
ਕੋਈ।